ਜਦ ਰਾਮ ਮੰਦਿਰ ਹੋਣਾ ਤੇ ਜਿਹੜੇ ਸਾਡੇ Sikh ਉੱਥੇ ਜਾ ਕੇ ਹਮਦਰਦੀ ਪ੍ਰਗਟ ਕਰਨਗੇ, ਉਹ ਸਟੇਜਾਂ ਤੇ ਬੈਠਣਗੇ, ਉਹ ਸਾਡੇ ਸਾਹਿਬਜ਼ਾਦਿਆਂ ਦੀ ਸੋਚ ਨਹੀਂ ਹੈ। ਜਦ Nihang ਸਿੰਘ ਜਾ ਕੇ ਉੱਥੇ ਜਾ ਕੇ ਬਹਿ ਜਾਂਦੇ ਐ RSS BJP ਦੇ ਨਾਲ, ਸਾਧ ਸੰਗਤ ਜੀ, ਇਹ ਸਾਡੇ ਗੁਰੂ ਸਾਹਿਬਾਨਾਂ ਦਾ ਹੁਕਮ ਨਹੀਂ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਨਹੀਂ ਕਬੂਲ ਕੀਤਾ, ਸਾਡਾ ਕੰਮ ਨਹੀਂ ਹੈ ਕਿ ਅਸੀਂ ਕਿਸੇ ਹੋਰ ਧਰਮ ਨੂੰ ਜਾ ਕੇ ਕਬੂਲ ਕਰੀਏ। ਸਾਧ ਸੰਗਤ ਜੀ, ਸਾਡਾ ਨਹੀਂ ਕੋਈ ਲੈਣ ਦੇਣ ਇਹਦੇ ਨਾਲ। ਉੱਥੇ ਜਦ ਤੁਸੀਂ ਜਾਓਗੇ ਮਸਜਿਦ ਢਾਹ ਕੇ ਉੱਥੇ ਤੁਸੀਂ ਪੂਜਨੀਕ ਹਿੰਦੂ ਧਰਮ ਸਤਿਕਾਰਯੋਗ ਉੱਥੇ ਜਾ ਕੇ ਬੈਠੋਗੇ, ਇਹ ਸਾਡੇ ਸਾਹਿਬਜ਼ਾਦਿਆਂ ਦੇ ਕੁਰਬਾਨੀ ਦਾ ਅਰਥ ਨਹੀਂ ਹੈ। ਸਾਡੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਆ ਰਹੀ ਹੈ। ਉਹ ਚੁਣੌਤੀ ਕੀ ਹੈ ਕਿ 22 ਜਨਵਰੀ ਨੂੰ ਇਸ ਰਾਸ਼ਟਰ ਨੇ, ਇਸ ਸੁਪਰੀਮ ਕੋਰਟ ਨੇ, ਇੱਥੇ ਦੀ ਪਾਰਲੀਮੈਂਟ ਨੇ, ਇੱਥੇ ਦੇ ਪ੍ਰਧਾਨ ਮੰਤਰੀ ਤੇ ਸਰਕਾਰ ਨੇ ਉੱਥੇ ਜਾ ਕੇ ਜਿੱਥੇ ਬਾਬਰੀ ਮਸਜਿਦ ਇਹਨਾਂ ਨੇ ਢਹਿ ਢੇਰੀ ਕੀਤਾ, ਉੱਥੇ ਜਾ ਕੇ ਇਹਨਾਂ ਨੇ ਹੁਣ ਸਥਾਪਨਾ ਸਤਿਕਾਰਯੋਗ ਹਿੰਦੂ ਧਰਮ ਦੇ ਰਾਮ ਭਗਵਾਨ ਦੇ ਮੰਦਿਰ ਨੂੰ ਸਥਾਪਿਤ ਕਰਨਾ ਹੈਗਾ। ਸਾਧ ਸੰਗਤ ਜੀ, ਬੰਦਾ ਸਿੰਘ ਬਹਾਦਰ ਨੇ ਇਸ ਧਰਤੀ ਤੇ ਇੱਟ ਨਾਲ ਇੱਟ ਖੜਕਾਤੀ, ਮੁਗਲ ਹਕੂਮਤ ਨਾਲ ਲੜਾਈ ਲੜ ਲਈ, ਪਰ ਰੋਜ਼ਾ ਸ਼ਰੀਫ ਦੇ ਉੱਤੇ ਉਹਨਾਂ ਨੇ ਹਮਲਾ ਨਹੀਂ ਕੀਤਾ ਹੈਗਾ। ਇਹ ਸਾਧ ਸੰਗਤ ਜੀ, ਜਿਹੜਾ ਕੰਮ ਹੋਣ ਲੱਗਿਆ ਇਹਦੇ ਬਾਰੇ ਅਸੀਂ ਕੀ ਸੋਚੀਏ? ਜਿਹੜੇ ਸਾਡੇ ਗੁਰੂਆਂ ਦੀ ਬਾਣੀ ਹੈ, ਉਹ ਜੇ ਆਪਾਂ ਭੈਰੋ ਮਹੱਲਾ ਪੰਜਵਾਂ ਅੰਗ 1136 ਤੇ ਪੜ੍ਹੀਏ ਤਾਂ ਗੁਰੂ ਸਾਹਿਬ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ, ਹਜ ਕਾਬੇ ਜਾਓ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ, ਪੂਜਾ ਕਰੋ ਨਾ ਨਿਵਾਜ ਗੁਜਰਾਓ, ਏਕ ਨਿਰੰਕਾਰ ਲੈ ਰਿੱਦੇ ਨਮਸਕਾਰ, ਵਰਤ ਨਾ ਰਹੋ ਨਾ ਮੈਂ ਰਮਦਾਨ, ਤਿਸ ਸੇਵੀ ਜੋ ਰੱਖੇ ਨਿਦਾਨ, ਏਕੋ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹੋਂ ਨਬੇਰਾ। ਸਾਡਾ ਕੋਈ ਕਿਸੇ ਹੋਰ ਰੱਬ ਨੂੰ ਕੋਈ ਟੇਕ ਨਹੀਂ, ਨਾ ਅਸੀਂ ਕੋਈ ਅਵਤਾਰ ਨੂੰ ਮੰਨਦੇ ਆਂ, ਨਾ ਅਸੀਂ ਦੇਵੀ 'ਚ ਭਰੋਸਾ ਕਰਦੇ ਆਂ, ਨਾ ਅਸੀਂ ਕਿਸੇ ਮਾਂ ਨੂੰ, ਨਾ ਅਸੀਂ ਕਿਸੇ ਦੇਵਤੇ ਨੂੰ।
ਏਕ ਓੰਕਾਰ, ਉਹ ਅਕਾਲ ਪੁਰਖ ਨੂੰ ਅਸੀਂ ਪੂਜਦੇ ਹੈਗੇ ਆ। ਸੋ ਜਦ Nihang ਸਿੰਘ ਜਾ ਕੇ ਉੱਥੇ ਜਾ ਕੇ ਬਹਿ ਜਾਂਦੇ ਆ RSS BJP ਦੇ ਨਾਲ, ਸਾਧ ਸੰਗਤ ਜੀ, ਇਹ ਸਾਡੇ ਗੁਰੂ ਸਾਹਿਬਾਨਾਂ ਦਾ ਹੁਕਮ ਨਹੀਂ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਇਸਲਾਮ ਨਹੀਂ ਕਬੂਲ ਕੀਤਾ, ਸਾਡਾ ਕੰਮ ਨਹੀਂ ਹੈ ਕਿ ਅਸੀਂ ਕਿਸੇ ਹੋਰ ਧਰਮ ਨੂੰ ਜਾ ਕੇ ਕਬੂਲ ਕਰੀਏ। ਸਵਈਆਂ 'ਚ ਤੇ ਮੇਰੀ ਗੁਰਮੁਖੀ ਤੇ ਪੰਜਾਬੀ ਉਹਨੇ ਉਸ ਪੱਧਰ ਦੀ ਨਹੀਂ ਹੈ, ਮੈਂ ਪੜੂੰਗਾ, ਜੇ ਭੁੱਲ ਚੁੱਕ ਗੁਰੂ ਸਾਹਿਬ ਦੇ ਸਾਹਮਣੇ ਕੋਈ ਹੋਏ ਤਾਂ ਮੈਨੂੰ ਜ਼ਰੂਰ ਮਾਫ ਕਰਨਾ ਜਾਂ ਮੈਨੂੰ ਸੁਧਾਰ ਦੇਣਾ ਜਾਂ ਆਪ ਇਹ ਯਤਨ ਕਰ ਲੈਣਾ। ਸਵਈਆਂ 'ਚ ਕਹਿੰਦੇ ਆ, ਪਈ ਗਏ ਜਬ ਤੇ ਤੁਮਰੇ ਤਬ ਤੇ ਕੋਈ ਆਂਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ, ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ, ਸ਼੍ਰੀ ਅਸਪਾਨ ਕਿਰਪਾ ਤੁਮਰੀ ਕਹਿ ਮੈਂ ਨਾ ਕਰਿਓ ਸਭ ਤੋ ਬਥਾਨਿਓ। ਸਾਧ ਸੰਗਤ ਜੀ, ਸਾਡਾ ਨਹੀਂ ਕੋਈ ਲੈਣ ਦੇਣ ਇਹਦੇ ਨਾਲ। ਜਦ ਰਾਮ ਮੰਦਿਰ ਹੋਣਾ ਤੇ ਜਿਹੜੇ ਸਾਡੇ Sikh ਉੱਥੇ ਜਾ ਕੇ ਹਮਦਰਦੀ ਪ੍ਰਗਟ ਕਰਨਗੇ, ਉਹ ਸਟੇਜਾਂ ਤੇ ਬੈਠਣਗੇ, ਉਹ ਸਾਡੇ ਸਾਹਿਬਜ਼ਾਦਿਆਂ ਦੀ ਸੋਚ ਨਹੀਂ ਹੈ। ਉੱਥੇ ਜਦ ਤੁਸੀਂ ਜਾਓਗੇ ਮਸਜਿਦ ਢਾਹ ਕੇ ਉੱਥੇ ਤੁਸੀਂ ਪੂਜਨੀਕ ਹਿੰਦੂ ਧਰਮ ਸਤਿਕਾਰਯੋਗ ਉੱਥੇ ਜਾ ਕੇ ਬੈਠੋਗੇ, ਇਹ ਸਾਡੇ ਸਾਹਿਬਜ਼ਾਦਿਆਂ ਦੇ ਕੁਰਬਾਨੀ ਦਾ ਅਰਥ ਨਹੀਂ ਹੈ। ਆਪਾਂ ਉਸ ਅਕਾਲ ਪੁਰਖ ਨੂੰ ਪੂਜਦੇ ਆ ਕੱਲੇ ਨੂੰ, ਸਾਡਾ ਨਹੀਂ ਕਿਸੇ ਨਾਲ ਵੈਰ। ਔਰ ਇਹ ਜਿਹੜੀ ਸੋਚ ਹੈ ਸਾਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਜਦ ਰਾਮ ਮੰਦਿਰ ਬਣਾਉਣ ਵਾਸਤੇ ਮਸਜਿਦ ਢਾਏ ਗਏ, ਪਾਕਿਸਤਾਨ 'ਚ, ਅਫਗਾਨਿਸਤਾਨ 'ਚ ਸਿੱਖਾਂ ਦੇ ਗੁਰੂ ਘਰਾਂ ਦੇ ਉੱਤੇ ਹਮਲੇ ਕਰਨ ਨੂੰ ਉੱਥੇ ਤਿਆਰ ਹੋ ਗਏ। ਮੋਦੀ ਕਹਿੰਦਾ ਕਿ ਮੈਂ ਅਫਗਾਨ ਸਿੱਖਾਂ ਨੂੰ ਬਚਾ ਕੇ ਲੈ ਕੇ ਆਇਆ, ਪਰ ਮੋਦੀ ਜੀ, ਜੋ ਤੁਸੀਂ ਗੋਧਰਾ 'ਚ ਕੀਤਾ, ਜੋ ਕਤਲੇਆਮ ਤੁਸੀਂ ਉੱਥੇ ਕੀਤਾ, ਜਿਹੜੇ ਮੰਦਿਰ ਬਣਾਉਣ ਵਾਸਤੇ ਤੁਸੀਂ ਮਸਜਿਦ ਢਾਈ ਹੈ, ਉਹਦੀਆਂ ਭੁਗਤਾਨਾਂ ਸਾਡੇ ਬਸਦੇ Sikh ਪਾਕਿਸਤਾਨ ਤੇ ਅਫਗਾਨਿਸਤਾਨ ਤੇ ਤੁਹਾਡੇ ਕਰਕੇ ਖਤਰੇ 'ਚ ਆਏ ਆ। ਨਨਕਾਣਾ ਸਾਹਿਬ ਦੇ ਉੱਤੇ ਜੇ ਕਿਸੇ ਨੇ ਉਂਗਲ ਚੱਕੀ, ਤੁਹਾਡੀਆਂ ਕਰਤੂਤਾਂ ਕਰਕੇ ਚੱਕੀ ਜਾਂਦੀ ਹੈ। ਇਹ ਨਾ ਸਾਨੂੰ ਕਿਹੋ ਕਿ ਇਹ ਕੰਮ ਗੁਰੂ ਸਾਹਿਬ ਦੇ ਸੋਚ ਅਧੀਨ ਹੋ ਰਿਹਾ, ਅਸੀਂ ਨਹੀਂ ਇਹ ਮੰਨਦੇ ਹੈਗੇ। ਸਾਧ ਸੰਗਤ ਜੀ, ਬਹੁਤ ਵਾਰੀ ਸਾਡੇ ਸਤਿਕਾਰਯੋਗ ਜਿਹੜੇ ਵੀਰ ਹੈਗੇ ਆ RSS ਦੇ, ਹੋਰ ਜਿਹੜੇ ਆਪਣੇ ਆਪ ਨੂੰ ਦਸਮ ਪਿਤਾ ਦੀ ਬਾਣੀ ਪੜ੍ਹਦੇ ਐ, ਉਹ ਕਹਿੰਦੇ ਐ ਸ਼ਕਤੀ ਦੀ ਪੂਜਾ ਮਗਰ ਭਗੌਤੀ ਜੀ ਦੀ ਪੂਜਾ ਮਗਰ ਗੁਰੂ ਸਾਹਿਬ ਤੁਰੇ ਸੀ। ਗੁਰੂ ਸਾਹਿਬ ਸਿਰਫ ਤੇ ਸਿਰਫ ਅਕਾਲ ਪੁਰਖ ਦੇ ਰੂਪ, ਉਹਦੀ ਗੁਣ ਬਾਰੇ ਵਿਆਖਿਆ ਕਰਦੇ ਐ। ਤੇ ਜੇ ਤੁਸੀਂ ਕਹਿੰਦੇ ਹੋ ਕਿ ਇਹ ਸਾਡੇ ਪੱਖ ਦੀ ਗੱਲ ਇਸ ਤਰ੍ਹਾਂ ਕਰਦੇ ਐ, ਫਿਰ ਜਿਹੜਾ ਸਾਡੇ ਗੁਰੂ ਸਾਹਿਬ ਨੇ ਜਾ ਕੇ ਜ਼ਫਰਨਾਮਾ ਔਰੰਗਜ਼ੇਬ ਨੇ ਭੇਜਿਆ ਸੀ, ਉਹਦੇ ਵਿੱਚ ਉਹ ਕਹਿੰਦੇ ਐ, ਤੇ ਫਿਰ ਮੇਰੀ ਫਾਰਸੀ ਇੰਨੀ ਤਗੜੀ ਨਹੀਂ, ਪਰ ਕਹਿੰਦੇ ਐ ਮੰਨਮ ਕੁਸ਼ਤਹਮ ਕੋਰਿਆ ਪੁਰਫਤੀਨ ਕੀ ਆ ਬੁੱਤ ਪਰਸਤ ਮਨ ਬੁੱਤ ਸ਼ਿਕਨ। ਇਹਦਾ ਅਰਥਾਤ ਕਿ ਮੈਂ ਜਿਹੜੇ ਪਹਾੜੀ ਰਾਜੇ ਐ ਉਹਨਾਂ ਦਾ ਖਤਮ ਕਰਨ ਵਾਲਾ ਹੈ, ਜਿਹੜੇ ਬੁੱਤ ਪੁਜਾਰੀ ਸੀਗੇ ਉਹਨਾਂ ਦਾ ਖਤਮ ਕਰਨ ਵਾਲਾ ਹੈ, ਜਿਹੜੇ ਬੁੱਤਾਂ ਨੂੰ ਪੂਜਦੇ ਐ ਉਹ ਬੁੱਤ ਤੋੜਨ ਵਾਲਾ ਹੈ। ਇੱਥੇ ਵੀ ਗੁਰੂ ਸਾਹਿਬ ਦੀ ਭਾਵਨਾ ਇਹ ਹੈ ਕਿ ਅਸੀਂ ਬੁੱਤਾਂ 'ਚ ਨਹੀਂ ਮੰਨਦੇ ਹੈਗੇ। ਉਹਨਾਂ ਨੇ ਆਪਣੇ ਹੱਥੋਂ ਨਹੀਂ ਤੋੜੇ, ਉਹਨਾਂ ਦਾ ਪ੍ਰਚਾਰ, ਉਹਨਾਂ ਦੀ ਸੋਚ ਸਾਨੂੰ ਇੱਧਰ ਜਾਣ ਨਹੀਂ ਦਿੰਦੀ ਹੈ। ਸਾਧ ਸੰਗਤ ਜੀ, ਜਦ 20 ਅਕਤੂਬਰ, 20 ਜਨਵਰੀ, 22 ਜਨਵਰੀ ਨੂੰ ਜਦ ਇਹ ਘਟਨਾ ਵਾਪਰਨੀ ਹੈ ਤਾਂ ਸਿੱਖਾਂ ਦਾ ਉਹਦੇ 'ਚ ਕੋਈ ਰੋਲ ਨਹੀਂ ਹੈ। ਚਾਹੇ 100 ਵਾਰੀ ਕਿਸੇ ਜਥੇਬੰਦੀ ਨੂੰ ਲੈ ਕੇ ਉੱਥੇ ਬਿਠਾ ਦੇਣ, ਪਰ ਜਿਹੜੇ ਸਾਡੇ ਅਸੂਲ ਹੈ ਉਹ ਬਾਣੀ ਅਧੀਨ, ਸਾਡੇ ਇਤਿਹਾਸ ਅਧੀਨ ਬਿਲਕੁਲ ਸਾਫ਼ ਸੁਥਰੇ ਹੈ। ਤੇ ਮੈਂ ਬੇਨਤੀ ਕਰਦਾ ਜਿਹੜੇ ਸਾਡੇ ਅੰਮ੍ਰਿਤਸਰ ਸਾਹਿਬ ਵਾਲੇ ਜਥੇਦਾਰ ਹੈ, ਉਹ ਜ਼ਰੂਰ 6, 7, 8 ਜਨਵਰੀ ਨੂੰ ਉੱਥੇ ਸਮੂਹ ਸਿੱਖਾਂ ਨੂੰ ਇਕੱਠਾ ਕਰਕੇ ਇਹਦੇ ਬਾਰੇ ਇੱਕ ਇਕੱਠਾ ਆਪਾਂ ਬਿਆਨ ਦਈਏ, ਜਿਹਦੇ ਵਿੱਚ ਸਾਡੀ ਪੋਜੀਸ਼ਨ ਸਪਸ਼ਟ ਹੋ ਜੇ। ਜਿਹੜੀ ਜਥੇਬੰਦੀ ਤੁਹਾਡੀ ਉਸ ਸਮੇਂ ਜਦ ਮਸਜਿਦ ਢਾਉਣ ਦਾ ਸਮਾਂ ਸੀ ਰੋਕਣ ਵਾਸਤੇ ਗ੍ਰਿਫਤਾਰੀਆਂ ਦੇ ਕੇ ਆਈਆਂ, ਅੱਜ ਫੇਰ ਆਪਾਂ ਆਪਣਾ ਸਟੈਂਡ ਸਪਸ਼ਟ ਕਰ ਦਈਏ। ਸਾਧ ਸੰਗਤ ਜੀ, ਜਿਹੜਾ ਵਾਕਾ ਉਰੇ ਬੀਤਿਆ ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਕਿਹਾ ਸੀਗਾ ਕਿ ਜਿਹੜਾ ਕੰਮ ਤੂੰ ਕੀਤਾ ਇਹ ਰੱਬ ਦੇ ਹੁਕਮ ਦੇ ਬਰਖਲਾਫ ਕੀਤਾ। ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਮਾਰਿਆ ਉਹਦੇ ਬਾਰੇ ਉਹਨਾਂ ਨੇ ਜ਼ਫਰਨਾਮਾ ਤਿਆਰ ਕਰਕੇ ਦੋ ਆਪਣੇ ਪੰਜ ਪਿਆਰਿਆਂ ਸਿੰਘਾਂ ਨੂੰ ਔਰੰਗਜ਼ੇਬ ਕੋਲੇ ਭੇਜਿਆ ਸੀਗਾ। ਸਾਧ ਸੰਗਤ ਜੀ, ਇਹ ਜਿਹੜਾ ਸਟੇਟ, ਜਿਹੜਾ ਹਕੂਮਤ ਉਸ ਸਮੇਂ ਤੇ ਕੰਮ ਕਰਦੀ ਸੀਗੀ, ਉਸ ਦੇ ਬਰਖਲਾਫ ਗੁਰੂ ਸਾਹਿਬ ਨੇ ਜ਼ਫਰਨਾਮਾ ਦਾ ਐਲਾਨ ਕੀਤਾ ਸੀਗਾ। ਸਾਧ ਸੰਗਤ ਜੀ, ਜੋ ਇਹ ਹਕੂਮਤ ਹੁਣ ਕਰ ਰਹੀ ਹੈ, ਉਹ ਵੀ ਤੁਸੀਂ ਦੇਖੋ, ਸਾਡੀ ਸੋਚ ਨੂੰ ਭੰਗ ਕਰਨਾ ਚਾਹੁੰਦੀ ਹੈ ਔਰ ਸਾਨੂੰ ਜਾਨੀ ਤੌਰ ਤੇ ਮਾਰਨਾ ਚਾਹੁੰਦੀ ਹੈ। ਇਹ ਜਾਨਲੇਵੇ ਹਮਲੇ 1984 ਜੂਨ 'ਚ ਫੌਜ ਨੇ ਬੇਕਸੂਰ ਬੀਬੀਆਂ ਬੱਚਿਆਂ ਨੂੰ ਉੱਥੇ ਤੋਪਾਂ ਨਾਲ, ਮਸ਼ੀਨ ਗੰਨਾਂ ਨਾਲ ਭੁੰਨ ਕੇ ਰੱਖਤਾ। ਅਗਲੇ ਸਾਲ 40 ਸਾਲ ਹੋ ਜਾਣੇ ਐ। ਕੀ ਕਿਸੇ ਅਦਾਲਤ ਨੇ, ਕਿਸੇ ਸਟੇਟ ਲੈਜਿਸਲੇਚਰ ਨੇ, ਕਿਸੇ ਪਾਰਲੀਮੈਂਟਰੀ ਲੈਜਿਸਲੇਚਰ ਨੇ, ਐਗਜ਼ੈਕਟਿਵ ਨੇ, ਸੁਪਰੀਮ ਕੋਰਟ ਨੇ ਇਹਦਾ ਲੇਖਾ ਜੋਖਾ ਕਰਕੇ ਕੋਈ ਇਨਸਾਫ ਦਿੱਤਾ? ਬਿਲਕੁਲ ਨਹੀਂ ਦਿੱਤਾ ਹੈਗਾ।